ਭਾਰਤ ਸਰਕਾਰ ਨੇ ਚਾਈਨਾ ਦੇ ਉੱਤੇ ਸ਼ਿਕੰਜਾ ਕੱਸਿਆ ਸੀਸੀਟੀਵੀ ਕੈਮਰਾ ਨੂੰ ਇਕੱਲੇ ਨੂੰ ਲੈ ਕੇ, ਤੇ ਜਿਹਦੇ ਕਰਕੇ ਵੱਡੀਆਂ ਵੱਡੀਆਂ ਚੀਨਾ ਦੀਆਂ ਜਿਹੜੀਆਂ ਕੰਪਨੀਆਂ ਨੇ, ਉਹਨਾਂ ਤੇ ਬੈਨ ਲਗਾਉਣ ਦੀ ਸਰਕਾਰ ਨੇ ਅ, ਇੱਕ ਪ੍ਰਸਤਾਵ ਰੱਖਿਆ ਹੈ ਕਿ ਬਈ ਇਹਨਾਂ ਦੇ ਕਰਕੇ ਸਾਨੂੰ ਸਾਈਬਰ ਕ੍ਰਾਈਮ ਜਾਂ ਸਾਡਾ ਨੈਸ਼ਨਲ ਸਿਕਿਉਰਿਟੀ ਜਿਹੜੀ ਹੈਗੀ ਹੈ, ਉਹਦੇ ਤੇ ਬੜਾ ਖਤਰਾ ਮਹਿਸੂਸ ਹੋ ਰਿਹਾ ਸਰਕਾਰ ਨੂੰ।
ਲਾਈਫ ਤੇ ਵੀ ਇਹ ਖਤਰਾ ਮੰਡਰਾ ਰਿਹਾ ਵਾ?
ਸਾਰੀ ਦੁਨੀਆ ਤੇ ਹੀ ਮੰਡਰਾ ਰਿਹਾ ਜੀ। ਜਿੱਥੇ ਜਿੱਥੇ ਵੀ ਕੈਮਰਾਜ਼ ਇਦਾਂ ਦੇ ਚੱਲਦੇ ਹੈਗੇ ਆ, ਜਿਹੜੇ ਕਿ ਹੈਕ ਹੋ ਸਕਦੇ ਆ, ਉਹਨਾਂ ਦਾ ਡਾਟਾ ਦਾ ਐਕਸੈਸ ਕਿਸੇ ਵੀ ਹੋਰ ਕੰਟਰੀ 'ਚ ਲਿੱਤਾ ਜਾ ਸਕਦਾ ਹੈਗਾ।
ਹਜੇ ਪੰਜਾਬ ਦੇ ਲੋਕਾਂ ਨੂੰ ਸੋਚ ਸਮਝ ਕੇ ਡਿਸੀਜਨ ਲੈਣਾ ਚਾਹੀਦਾ ਹੈ ਕਿ ਸਿਰਫ ਤੇ ਸਿਰਫ ਇੰਡੀਅਨ ਬ੍ਰਾਂਡਸ ਵੱਲ ਧਿਆਨ ਦੇਣ, ਹਰ ਹਰ ਜਗ੍ਹਾ ਇੱਕੋ ਹੀ ਬ੍ਰਾਂਡ ਦਾ ਨਾਂ ਡੰਕਾ ਵਜਾਉਣ।
ਸਾਈਬਰ ਸਿਕਿਉਰਿਟੀ ਨੂੰ ਲੈ ਕੇ, ਸੀਸੀਟੀਵੀ ਨੂੰ ਲੈ ਕੇ ਔਰ ਚਾਈਨੀਜ਼ ਆਈਟਮਾਂ ਨੂੰ ਲੈ ਕੇ ਕਿ ਉਹ ਘੱਟੋ ਘੱਟ ਉਹਦਾ ਪ੍ਰਯੋਗ ਕਰਨ।
ਕੀ ਨਾਮ ਹੈ ਸਰ ਤੁਹਾਡਾ?
ਮੇਰਾ ਨਾਮ ਗੌਰਵ ਸ਼ਰਮਾ ਜੀ।
ਜੀ ਸਰ, ਇੱਕ ਖਬਰ ਜਿਹੜੀ ਆ ਬੜੀ ਤੇਜ਼ੀ ਨਾਲ ਵਾਇਰਲ ਹੋ ਰਹੀ ਹੈ। ਭਾਰਤ ਸਰਕਾਰ ਨੇ ਇੱਕ ਸਖਤ ਕਦਮ ਚੁੱਕੇ ਨੇ ਕਿ ਉਹਨਾਂ ਦੀ ਲੀਕੇਜ ਜਿਹੜੀ ਹੈ ਲੀਕ ਹੋ ਰਹੀ ਸੀਗੀ, ਤੇ ਉਸ ਦੇ ਤਹਿਤ ਤੇ ਤੁਸੀਂ ਕੀ ਕਹਿਣਾ ਚਾਹੋਗੇ, ਕਿਉਂਕਿ ਤੁਸੀਂ ਵੀ ਇੱਕ ਸੀਸੀਟੀਵੀ ਇੰਡਸਟਰੀ ਹੋ, ਇਲੈਕਟ੍ਰੋਨਿਕਸ ਦਾ ਕੰਮ ਕਰਦੇ ਹੋ, ਕਿਸ ਤਰ੍ਹਾਂ ਦੇਖਦੇ ਹੋ ਇਸ ਚੀਜ਼ ਨੂੰ?
ਸਰ, ਭਾਰਤ ਸਰਕਾਰ ਨੇ ਜਿਹੜਾ ਇਹ ਕਦਮ ਚੁੱਕਿਆ ਹੈਗਾ, ਇਹ ਚਾਈਨਾ ਦੇ ਵਿੱਚ ਆਪਣਾ ਡਾਟਾ ਨਾ ਲੀਕ ਹੋਵੇ, ਜਿਸ ਤਰ੍ਹਾਂ ਅਮਰੀਕਾ ਸਰਕਾਰ ਨੇ ਚੁੱਕਿਆ ਸੀਗਾ, ਉਹਨੂੰ ਦੇਖਦੇ ਹੋਏ ਭਾਰਤ ਸਰਕਾਰ ਨੇ ਇਹ ਕਦਮ ਚੁੱਕਿਆ ਵੀ ਦੇਸ਼ ਦਾ ਜਿਹੜਾ ਡਾਟਾ ਹੈਗਾ, ਦੇਸ਼ ਦੀ ਸੁਰੱਖਿਆ ਜਿਹੜੀ ਹੈ ਉਹ ਕੰਪਰੋਮਾਈਜ਼ ਨਾ ਕੀ ਨਾ ਹੋਵੇ। ਉਹਦੇ ਲਈ ਹੀ ਸਰਕਾਰ ਨੇ ਕੁਝ ਨਵੇਂ ਰੂਲਸ ਤੇ ਰੈਗੂਲੇਸ਼ਨਸ ਕੱਢੇ ਹੈ, ਜਿਨ੍ਹਾਂ ਦਾ ਸਿੱਧਾ ਅਸਰ ਜਿਹੜਾ ਹੈਗਾ ਉਹ ਚਾਈਨੀਜ਼ ਕੰਪਨੀ ਦੇ ਉੱਤੇ ਪੈਂਦਾ ਹੈਗਾ।
ਸਰ, ਲੱਗਦਾ ਨਹੀਂ ਕਿਤੇ ਨਾ ਕਿਤੇ ਤੁਹਾਡੇ ਤੇ ਤੁਹਾਡੀ ਲਾਈਫ ਤੇ ਵੀ ਇਹ ਖਤਰਾ ਮੰਡਰਾ ਰਿਹਾ ਵਾ?
ਸਾਰੀ ਦੁਨੀਆ ਤੇ ਹੀ ਮੰਡਰਾ ਰਿਹਾ ਜੀ। ਜਿੱਥੇ ਜਿੱਥੇ ਵੀ ਕੈਮਰਾਜ਼ ਇਦਾਂ ਦੇ ਚੱਲਦੇ ਹੈਗੇ ਆ, ਜਿਹੜੇ ਕਿ ਹੈਕ ਹੋ ਸਕਦੇ ਆ, ਉਹਨਾਂ ਦਾ ਡਾਟਾ ਦਾ ਐਕਸੈਸ ਕਿਸੇ ਵੀ ਹੋਰ ਕੰਟਰੀ 'ਚ ਲਿੱਤਾ ਜਾ ਸਕਦਾ ਹੈਗਾ, ਉਹ ਸਾਰੀ ਜਗ੍ਹਾ ਤੇ ਇਹ ਖਤਰਾ ਮੰਡਰਾਉਂਦਾ ਜੀ।
ਹੂੰ। ਸਰ, ਕਿਸ ਤਰ੍ਹਾਂ ਦੇਖਦੇ ਹੋ ਕਿ ਕਿਉਂ ਪਿਛਲੇ ਦਿਨ ਕੁਝ ਵੀ ਅ, ਸਾਡੀ ਭਾਰਤ ਦੀ ਲੀਕੇਜ ਹੋਈ ਹੈ ਤੇ ਜਿਹੜੇ ਕਿ ਅ, ਯੂਕਰੇਨ ਦੇ ਵਿੱਚ ਕਾਫੀ ਵਾਰ ਜਿਹੜੀ ਛਿੜੀ ਸੀਗੀ, ਇਸ ਦੇ ਵਿੱਚ ਚੀਨ ਦਾ ਵੀ ਥੋੜਾ ਹੱਥ ਦਿਖਾਈ ਦੇ ਰਿਹਾ।
ਹਾਂਜੀ।
ਕਿਸ ਤਰ੍ਹਾਂ ਦੇਖਦੇ ਹੋ ਕਿ ਘਰ ਦੇ ਵਿੱਚ ਅਸੀਂ ਜਿਹੜੇ ਜੇਕਰ ਅਸੀਂ ਸੀਸੀਟੀਵੀ ਕੈਮਰੇ ਲਾਏ, ਹਿਕਵਿਜ਼ਨ ਹੋ ਗਿਆ, ਬੋਸ਼ ਹੋ ਗਿਆ, ਆ ਹੋਰ ਵੀ ਅਦਰ ਕੰਪਨੀਆਂ ਹੋ ਗਈਆਂ, ਇਹਨਾਂ ਦੇ ਜਿਹੜੇ ਕੈਮਰੇ ਲਾਏ ਆ, ਜਿਹੜੇ ਹੈਕਰ ਨੇ ਹੈਕ ਕਰ ਰਹੇ ਨੇ, ਕੀ ਤੁਹਾਡੀ ਫੈਮਿਲੀ ਸੇਫ ਹੈਗੀ ਹੈ?
ਦੇਖੋ ਜੀ, ਜਿਹੜੇ ਕੈਮਰੇ ਸਰਕਾਰ ਨੇ ਨਵੇਂ ਰੂਲਸ ਕੱਢੇ, ਉਹਦੇ ਹਿਸਾਬ ਨਾਲ ਜਿਹੜੇ ਕੈਮਰੇ ਡਿਜ਼ਾਈਨਡ ਨਹੀਂ ਹੈਗੇ ਜਾਂ ਅੱਜ ਤੋਂ ਪਹਿਲਾਂ ਜਿਹੜੇ ਕੈਮਰੇ ਉਸ ਤੋਂ ਉਸ ਰੂਲਸ ਤੋਂ ਬਿਨਾਂ ਬਣ ਰਹੇ ਸੀਗੇ, ਉਹ ਸਾਰੇ ਦੇ ਸਾਰੇ ਹੀ ਹੈਕ ਹੋ ਸਕਦੇ ਆ। ਤੇ ਜਿੰਨੇ ਵੀ ਚਾਈਨੀਜ਼ ਕੰਪਨੀਜ਼ ਹੈਗੀਆਂ ਅੱਜ ਦੀ ਡੇਟ ਦੇ ਵਿੱਚ, ਜਿਹੜੀਆਂ ਗਵਰਨਮੈਂਟ ਨੇ ਬੈਨ ਕੀਤੀਆਂ, ਉਹ ਇਸੇ ਵਜ੍ਹਾ ਨਾਲ ਕੀਤੀਆਂ ਕਿਉਂਕਿ ਗਵਰਨਮੈਂਟ ਦਾ ਵਿਸ਼ਵਾਸ ਹੈ ਵੀ ਚਾਈਨਾ ਦੇ ਜਿਹੜੀਆਂ ਕੰਪਨੀਜ਼ ਹੈਗੀਆਂ, ਉਹ ਬੈਕਡੋਰ ਐਂਟਰੀ ਕੋਈ ਨਾ ਕੋਈ ਆਪਣੇ ਸਿਸਟਮਸ ਦੇ ਵਿੱਚ ਰੱਖਦੀਆਂ ਹੈਗੀਆਂ, ਜਿਨ੍ਹਾਂ ਨੂੰ ਹੈਕ ਕਰਨਾ ਆਸਾਨ ਰਹਿੰਦਾ ਤੇ ਹੈਕ ਕਰਕੇ ਕਿਸੇ ਵੀ ਵਾਰਦਾਤ ਨੂੰ ਅੰਜਾਮ ਦੇਣਾ ਆਸਾਨ ਰਹਿੰਦਾ।
ਲੇਬਨ ਅਟੈਕ ਦੇ ਬਾਰੇ ਕਿਸ ਤਰ੍ਹਾਂ ਦੇਖਦੇ ਹੋ, ਕਿਉਂਕਿ ਉਹ ਵੀ ਇੱਕ ਹਿੱਸਾ ਬਣਿਆ ਸੀਗਾ ਇਸ ਹੈਕਰ ਦਾ?
ਉਹਦੇ ਵਿੱਚ ਵੀ ਇਸ ਤਰ੍ਹਾਂ ਹੀ ਹੋਇਆ ਸੀ ਸਰ, ਸਾਈਬਰ ਕ੍ਰਾਈਮ ਕਰਦੇ ਹੋਏ ਉਹਨੂੰ ਸਿਸਟਮ ਨੂੰ ਹੈਕ ਕੀਤਾ ਗਿਆ ਸੀਗਾ ਤੇ ਇਲੈਕਟ੍ਰੋਨਿਕਲੀ ਦੂਰੋਂ ਬੈਠ ਕੇ ਉਹਨੂੰ ਟ੍ਰਿਗਰ ਕੀਤਾ ਗਿਆ ਸੀਗਾ ਤੇ ਉਹਦੇ ਨਾਲ ਬਲਾਸਟ ਕੀਤੇ ਗਏ ਸੀਗੇ।
ਹੂੰ। ਸਰ।
ਸਰ, ਹੁਣ ਭਾਰਤ ਅਗਲਾ ਨਿਸ਼ਾਨਾ ਬਣਨ ਲੱਗਾ ਸੀਗਾ ਤੇ ਕਿਤੇ ਨਾ ਕਿਤੇ ਲੱਗਦਾ ਨਹੀਂ ਕਿ ਭਾਰਤ ਵਾਸੀ ਹੁਣ ਸੇਫ ਨਹੀਂ ਹੈ? ਕਿਤੇ ਕੁਝ ਸਖਤ ਐਕਸ਼ਨ ਚੱਕੇ ਭਾਰਤ ਸਰਕਾਰ ਨੇ?
ਦੇਖੋ ਜੀ, ਇਸ ਸਰਕਾਰ ਨੇ ਜਿਹੜਾ ਹੁਣ ਐਕਸ਼ਨ ਚੱਕਿਆ ਹੈਗਾ, ਨਵੇਂ ਐਸ ਟੀ ਕਿਊ ਸੀ ਦੀਆਂ ਗਾਈਡਲਾਈਨਸ ਲੈ ਕੇ ਆਂਦੀਆਂ, ਇਸੇ ਗੱਲ ਦੀ ਚਿੰਤਾ ਦੇ ਵਜ੍ਹਾ ਦੇ ਨਾਲ ਲੈ ਕੇ ਆਂਦੀਆਂ ਤੇ ਅਸੀਂ ਉਮੀਦ ਕਰਦੇ ਹਾਂ ਵੀ ਹੁਣ ਇਹਨਾਂ ਗਾਈਡਲਾਈਨਸ ਨੂੰ ਫੋਲੋ ਕਰਕੇ ਜਿਹੜੇ ਵੀ ਕੈਮਰਾਜ਼ ਇੰਡੀਆ ਦੇ ਵਿੱਚ ਸੇਲ ਹੋਣਗੇ, ਉਹਨਾਂ ਦੇ ਨਾਲ ਇੰਡੀਆ ਦੀ ਜਿਹੜੀ ਜਨਤਾ ਹੈਗੀ ਉਹ ਸੇਫ ਹੋਏਗੀ।
ਕੀ ਨਾਮ ਹੈ ਸਰ ਤੁਹਾਡਾ?
ਅ, ਮੇਰਾ ਨਾਮ ਬਖਸ਼ੀ ਹੈ ਜੀ, ਮੈਂ ਸੀਸੀਟੀਵੀ ਕੈਮਰੇ ਦਾ ਕੰਮ ਕਰਦਾ।
ਜੀ।
ਅ, ਕੋਚਰ ਮਾਰਕੀਟ ਸਾਡੀ ਦੁਕਾਨ ਹੈ।
ਜੀ।
ਤੇ ਅੱਜ ਦਾ ਜਿਹੜਾ ਸਾਡਾ ਇੱਥੇ ਇਕੱਠੇ ਹੋਣ ਦਾ ਅ, ਮੁੱਦਾ ਸੀਗਾ, ਉਹ ਸੀਗਾ ਕਿ ਭਾਰਤ ਸਰਕਾਰ ਨੇ ਚਾਈਨਾ ਦੇ ਉੱਤੇ ਸ਼ਿਕੰਜਾ ਕੱਸਿਆ ਸੀਸੀਟੀਵੀ camera ਨੂੰ ਇਕੱਲੇ ਨੂੰ ਲੈ ਕੇ, ਇਕੱਲੇ ਸੀਸੀਟੀਵੀ ਕੈਮਰੇ ਨੂੰ ਲੈ ਕੇ ਸ਼ਿਕੰਜਾ ਕੱਸਿਆ ਤੇ ਜਿਹਦੇ ਕਰਕੇ ਵੱਡੀਆਂ ਵੱਡੀਆਂ ਚੀਨਾਂ ਦੀਆਂ ਜਿਹੜੀਆਂ ਕੰਪਨੀਆਂ ਨੇ, ਉਹਨਾਂ ਤੇ ਬੈਨ ਲਗਾਉਣ ਦੀ ਸਰਕਾਰ ਨੇ ਅ, ਇੱਕ ਪ੍ਰਸਤਾਵ ਰੱਖਿਆ ਕਿ ਬਈ ਇਹਨਾਂ ਦੇ ਕਰਕੇ ਸਾਨੂੰ ਸਾਈਬਰ ਕ੍ਰਾਈਮ ਜਾਂ ਸਾਡਾ ਨੈਸ਼ਨਲ ਸਿਕਿਉਰਿਟੀ ਜਿਹੜੀ ਹੈਗੀ ਹੈ, ਉਹਦੇ ਤੇ ਬੜਾ ਖਤਰਾ ਮਹਿਸੂਸ ਹੋ ਰਿਹਾ ਸਰਕਾਰ ਨੂੰ, ਜਿਹਦੇ ਕਰਕੇ ਸਰਕਾਰ ਨੇ ਜਿੰਨੇ ਸਰਕਾਰੀ ਅਦਾਰੇ ਨੇ, ਚਾਹੇ ਉਹ ਏਅਰ ਫੋਰਸ ਹੈ, ਚਾਹੇ ਉਹ ਆਰਮੀ ਹੈ, ਚਾਹੇ ਉਹ ਡਿਫੈਂਸ ਹੈ, ਉਹਦੇ ਵਿੱਚ ਜਿੰਨੀਆਂ ਵੀ ਚਾਈਨਾ ਦੀਆਂ ਕੰਪਨੀਆਂ ਨੇ ਕੈਮਰੇ ਲੱਗੇ ਸੀਗੇ, ਉਹਨਾਂ ਨੂੰ ਉਤਾਰਨ ਦਾ ਉਹਨਾਂ ਨੇ ਨੋਟਿਸ ਦਿੱਤਾ ਹੈ ਜਾਂ ਫੈਸਲਾ ਲੈ ਲਿਆ ਕਿ ਬਈ ਇਹ ਉਤਾਰ ਦਿੱਤੇ ਜਾਣ ਤੇ ਇੰਡੀਆ ਦੇ ਜਿਹੜੇ ਬ੍ਰਾਂਡ ਨੇ, ਉਹਨਾਂ ਤੋਂ ਕੈਮਰੇ ਲਵਾਏ ਜਾਣ।
ਜੀ। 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 ਜੀ ਸਰ, ਅ, ਲੱਗਦਾ ਨਹੀਂ ਕਿ ਉਹ ਇੱਕ ਚਿੰਤਾ ਦਾ ਵਿਸ਼ਾ ਵਾ ਕਿ ਇੰਨੀ ਦੇਰ ਤੋਂ ਜਾਸੂਸੀ ਕਰ ਰਿਹਾ ਚੀਨ ਭਾਰਤ ਦੀ? ਅ, ਪਿਛਲੇ ਅ, ਕੁਝ ਦਿਨ ਪਹਿਲਾਂ ਕੋਈ ਹਮਲਾ ਵੀ ਹੋਇਆ ਭਾਰਤ ਦੇ ਉੱਤੇ, ਲੱਗਦਾ ਨਹੀਂ ਕਿਤੇ ਨਾ ਕਿਤੇ ਚੀਨ ਦਾ ਵੱਡਾ ਬੜਾ ਵੱਡਾ ਹੱਥ ਹੈ?
ਅ, ਬਿਲਕੁਲ ਹੋ ਸਕਦਾ ਹੈ ਜੀ, ਕਿਉਂਕਿ ਕੈਮਰਾ ਇੱਕ ਐਸੀ ਚੀਜ਼ ਹੈ ਜਿਹੜੀ ਕਿ ਇੰਟਰਨੈਟ ਦੇ ਨਾਲ ਜੁੜੀ ਹੁੰਦੀ ਹੈ ਤੇ ਹੈਕਰਸ ਬੜੇ ਅੱਜ ਕੱਲ੍ਹ ਬੜੇ ਉਸਤਾਦ ਨੇ, ਉਹ ਦੁਨੀਆ ਦੇ ਵਿੱਚ ਕਿਧਰੇ ਵੀ ਬਹਿ ਕੇ ਤੁਹਾਡਾ ਜਿਹੜਾ ਇੰਟਰਨੈਟ ਐਕਸੈਸ ਕਰ ਸਕਦੇ ਆ। ਤੇ ਜਿਹਦੇ ਕਰਕੇ ਸਰਕਾਰ ਨੇ ਵੀ ਇਹੀ ਸੋਚਿਆ ਕਿ ਇਕੱਲਾ ਆਈਪੀ ਕੈਮਰਾ ਜਿਹੜਾ ਹੈਗਾ, ਜਿਹਨੂੰ ਐਕਸੈਸ ਉਹ ਕਰ ਪਾਉਂਦੇ ਹੈ, ਤੇ ਉਹਦੇ ਨਾਲ ਨੈਸ਼ਨਲ ਸਿਕਿਉਰਿਟੀ, ਜਿਹੜੀ ਦੇਸ਼ ਦੀ ਸਿਕਿਉਰਿਟੀ ਹੈਗੀ ਹੈ, ਉਹਦੇ ਤੇ ਬਹੁਤ ਵੱਡਾ ਖਤਰਾ ਮਹਿਸੂਸ ਕਰ ਰਹੀ ਹੈ ਸਰਕਾਰ।
ਹੂੰ। ਸਰ, ਚਲੋ ਨੈਸ਼ਨਲ ਸਿਕਿਉਰਿਟੀ ਦੀ ਗੱਲ ਕਰ ਲਈ, ਖਤਰਾ ਮੰਡਰਾ ਰਿਹਾ, ਚਲੋ ਭਾਰਤ ਨੇ ਸਖਤ ਐਕਸ਼ਨ ਵੀ ਲਿੱਤਾ ਇਸ ਤੇ।
ਹੂੰ।
ਤੇ ਜੇਕਰ ਗੱਲ ਕਰ ਰਹੀ ਆਪਾਂ ਅਸੀਂ ਆਪਣੇ ਘਰ ਪਰਿਵਾਰ ਦੀ, ਪ੍ਰਾਈਵੇਸੀ ਲਾਈਫ ਕਿਤੇ ਰਹਿ ਗਈ ਹੈ?
ਹੂੰ। ਨਹੀਂ ਜੀ, ਇਹ ਵੀ ਇੱਕ ਬੜਾ ਬਹੁਤ ਵੱਡਾ ਇੱਕ ਅ, ਤੁਸੀਂ ਕਹਿ ਲਓ ਕਿ ਇੱਕ ਵਿਸ਼ੂ ਵਿਸ਼ੇ ਹੈਗਾ ਕਿ ਬਈ ਇਹਦੇ ਤੇ ਵੀ ਸਰਕਾਰ ਕਹਿ ਰਹੀ ਹੈ ਕਿ ਤੁਹਾਡੀ ਜਿਹੜੀ ਪਰਸਨਲ ਪ੍ਰਾਈਵੇਸੀ ਹੈਗੀ ਹੈ, ਉਹਦੇ ਤੇ ਵੀ ਜਿਹੜੇ ਹੈਕਰਸ ਨੇ, ਉਹ ਤੁਹਾਡਾ ਪਰਸਨਲ ਡਾਟਾ, ਪਰਸਨਲ ਇਨਫੋਰਮੇਸ਼ਨ, ਤੁਹਾਡੀਆਂ ਪਰਸਨਲ ਫੋਟੋਜ਼, ਜਿਵੇਂ ਹੁਣ ਤੁਸੀਂ ਦੇਖਿਆ ਹੋਏਗਾ ਕਿ ਬਈ WhatsApp ਤੇ ਕੋਈ ਐਡਵੋਕੇਟ ਬਣ ਕੇ ਤੁਹਾਨੂੰ ਕਾਲ ਕਰ ਰਿਹਾ, ਕੋਈ ਕੁਝ ਕਾਲ ਕਰ ਰਿਹਾ, ਜਿਹਦੇ ਕਰਕੇ ਉਹ ਇਦਾਂ ਹੂ ਬਹੂ ਤੁਹਾਡੀ ਫੋਟੋ ਲਗਾ ਕੇ ਤੇ ਤੁਹਾਡੇ ਆਵਾਜ਼ ਨੂੰ ਬਿਲਕੁਲ ਕਾਪੀ ਕਰਕੇ, ਉੱਦਾਂ ਦੇ A I software ਦੇ ਥਰੂ ਬਿਲਕੁਲ ਤੁਹਾਡੀ ਆਵਾਜ਼ ਦੇ ਵਿੱਚ ਹੀ ਤੁਹਾਡੇ ਤੋਂ ਸਾਈਬਰ ਕ੍ਰਾਈਮ ਕਰਾਉਣ ਦੀ ਕੋਸ਼ਿਸ਼ ਕਰਦੇ ਪਏ ਨੇ।
ਸਰ, ਲੱਗਦਾ ਨਹੀਂ ਕਿਤੇ ਨਾ ਕਿਤੇ ਇਹ ਜਿਹੜੀ ਠੱਗੀ ਦਾ ਸ਼ਿਕਾਰ ਹੋ ਰਹੇ ਆ ਲੋਕ, ਇਹ ਇਸ ਦੇ ਉੱਤੇ ਸੀਸੀਟੀਵੀ ਜਿਹੜੇ ਲੱਗੇ ਹੋਣੇ ਉਹਦੇ ਪਿੱਛੇ, ਜਿਨ੍ਹਾਂ ਦੇ ਸਿਰ 'ਤੇ ਸੀਸੀਟੀਵੀ ਲੱਗੇ ਹੋਣੇ ਆ, ਉਸ ਤੋਂ ਨੰਬਰ ਚੱਕ ਕੇ ਜਾਂ ਕੋਈ ਵੀ ਅਨਨੋਨ ਨੰਬਰ ਬਣਾ ਕੇ ਫੋਟੋ ਚੱਕ ਕੇ ਇਹ ਅ, ਲੋਕ ਠੱਗੀ ਦਾ ਸ਼ਿਕਾਰ ਬਣਦੇ ਨੇ?
ਬਿਲਕੁਲ ਬਣ ਸਕਦੇ ਆ ਜੀ, ਕਿਉਂਕਿ ਸੀਸੀਟੀਵੀ ਕੈਮਰਾ ਦੇ ਵਿੱਚ ਜੇ ਤੁਸੀਂ ਉਹਨੂੰ ਲਗਾਉਂਦੇ ਹੋ ਤੇ ਉਹ ਕਈ ਐਸੀਆਂ ਜਗ੍ਹਾ ਹੁੰਦੀਆਂ ਨੇ ਜਿਹਦੇ 'ਚ ਤੁਸੀਂ ਬਿਲਕੁਲ ਕਲੀਅਰ ਨਜ਼ਰ ਆਉਂਦੇ ਪਏ ਹੋ। ਕਈ ਬੰਦੇ ਕੋਈ ਚੈੱਕ ਸਾਈਨ ਕਰ ਰਹੇ ਹੈ, ਉਹਨੂੰ ਵੀ ਤੁਸੀਂ ਜ਼ੂਮ ਕਰ ਸਕਦੇ ਹੋ, ਜ਼ੂਮ ਕਰਕੇ ਵੀ ਤੁਸੀਂ ਦੇਖ ਸਕਦੇ ਹੋ।
ਹੂੰ ਹੂੰ
ਤੁਸੀਂ ਕੋਈ ਪਾਸਵਰਡ ਭਰ ਰਹੇ ਹੋ, ਉਹ ਪਾਸਵਰਡ ਵੀ ਉਹ ਜ਼ੂਮ ਕਰਕੇ ਦੇਖਿਆ ਜਾ ਸਕਦਾ ਦੇਖਿਆ ਜਾ ਸਕਦਾ।
ਹੂੰ ਹੂੰ
ਮਤਲਬ ਇਹ ਹੈਕਰਸ ਦੇ ਉੱਤੇ ਡਿਪੈਂਡ ਕਰਦਾ ਕਿ ਉਹ ਹੈਕਰ ਜਿਹੜਾ ਉਹ ਕਿੰਨਾ ਕੁ ਕਲਾਕਾਰ ਹੈ।
ਹੂੰ ਹੂੰ ਸਰ, ਲੱਗਦਾ ਨਹੀਂ ਕਿਤੇ ਨਾ ਕਿਤੇ ਇਹ ਖਤਰਾ ਅ, ਜਿਹੜਾ ਕੀ ਹੈ ਅੱਜ ਸਾਨੂੰ ਅਲਰਟ ਹੋਇਆ, ਜੇਕਰ ਇਹ ਪਹਿਲੇ ਪਤਾ ਹੁੰਦਾ ਤੇ ਇੰਡਸਟਰੀ, ਸੀਸੀਟੀਵੀ ਇੰਡਸਟਰੀ ਇਸ ਦੇ ਉੱਤੇ ਕਦਮ ਐਕਸ਼ਨ ਚੱਕਦੀ?
ਦੇਖੋ, ਸਰਕਾਰ ਨੇ ਇੱਕ ਲਾਅ ਤਾਂ ਬਣਾਤਾ ਇਹਦੇ ਤੇ, ਐਸ ਕਿਊ ਟੀ ਸੀ ਉਹਦਾ ਨਾਮ ਰੱਖਿਆ ਉਹਨਾਂ ਨੇ।
ਜੀ ਸਰ, ਇਹ S T S T Q C ਹੈ ਕੀ ਹੈ, ਇਹ ਦਰਸ਼ਕਾਂ ਨੂੰ?
ਦੇਖੋ ਜੀ, ਇਹਦੇ ਬਾਰੇ ਤਾਂ ਪੂਰੀ ਹਾਲਾਂ ਕੋਈ ਇਨਫੋਰਮੇਸ਼ਨ ਸਾਡੇ ਕੋਲ ਨਹੀਂ ਹੈਗੀ, ਬਟ ਇੱਕ ਲਾਅ ਐਸਾ ਬਣਾਇਆ ਗਿਆ ਕਿ ਜਿਹਦੇ ਵਿੱਚ ਕੋਈ ਕੁਆਲਿਟੀ ਦੇ ਉੱਤੇ ਉਹਨਾਂ ਨੇ ਇੱਦਾਂ ਦੇ ਮਤਲਬ ਉਹਦੇ ਵਿੱਚ ਟਰਮਸ ਐਂਡ ਕੰਡੀਸ਼ਨ ਰੱਖੀਆਂ ਕਿ ਜਿਹਦੇ 'ਚ ਉਹ ਚਾਈਨੀਜ਼ ਕੰਪਨੀਆਂ ਨੂੰ ਡਿਸਕਰੇਜ ਕਰਨਗੀਆਂ ਅਤੇ ਇੰਡੀਆ ਦੀ ਜਿਹੜੀਆਂ ਕੰਪਨੀਆਂ ਨੇ ਉਹਨਾਂ ਨੂੰ ਬੜਾਵਾ ਦੇਣਗੀਆਂ ਕਿ ਇੰਡੀਆ ਦੇ ਵਿੱਚ ਹੀ ਇਹ ਕੈਮਰੇ ਬਣਨ ਅਤੇ ਇੰਡੀਆ ਦੇ ਕੈਮਰੇ ਲੱਗਣ।
ਹੂੰ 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 ਅੱਛਾ ਸਰ, ਕਿਹੜੀ ਕਿਹੜੀ ਕੰਪਨੀਆਂ ਜਿਹੜੀਆਂ ਚਾਈਨਾ ਦੇ ਨਾਲ ਟਾਈ ਅਪ ਸੀਗਾ, ਅ, ਇਸ ਥੋੜ੍ਹਾ ਬਰੀਫ ਕਰ ਦੋਗੇ?
ਸਰ ਦੇਖੋ, ਮੈਂ ਸਿੱਧਾ ਨਾਮ ਤਾਂ ਨਹੀਂ ਲੈ ਸਕਦਾ ਕੰਪਨੀਆਂ ਦਾ ਅਤੇ ਲੇਕਿਨ ਜਿੰਨੀਆਂ ਵੀ ਵੱਡੀਆਂ ਵੱਡੀਆਂ ਚਾਈਨੀਜ਼ ਕੰਪਨੀਆਂ ਨੇ ਉਹਨਾਂ ਨੂੰ ਕਾਫੀ ਖਤਰਾ ਇਸ ਵੇਲੇ, ਇੰਡੀਆ ਦੇ ਵਿੱਚ ਉਹਨਾਂ ਦਾ ਬਿਜ਼ਨਸ ਬੰਦ ਵੀ ਹੋ ਸਕਦਾ।
ਹੂੰ ਹੂੰ ਅੱਛਾ ਜੀ। ਹੂੰ ਸਰ, ਹੋਰ ਕੀ ਖਤਰਾ ਹੈਗਾ ਵਾ ਇਸ ਇਹਨਾਂ ਨੇ ਸੀਸੀਟੀਵੀ ਜਿਹੜੇ ਘਰਾਂ ਦੇ ਵਿੱਚ ਲੱਗੇ ਲੋਕ, ਉਹਨਾਂ ਨੂੰ ਕੀ ਅਵੇਅਰਨੈਸ ਕਰਨਾ ਚਾਹੋਗੇ, ਕੀ ਕੀ ਕਹਿਣਾ ਚਾਹੋਗੇ?
ਦੇਖੋ ਜੀ, ਮਤਲਬ ਮੇਰੇ ਵੱਲੋਂ ਤਾਂ ਇਹੀ ਹੈ ਕਿ ਜਿੰਨਾ ਵੀ ਚਾਈਨੀਜ਼ ਕੰਪਨੀਆਂ ਨੇ ਜਾਂ ਜਿਨ੍ਹਾਂ ਦਾ ਵੀ ਚਾਈਨਾ ਦੇ ਵਿੱਚ ਸਰਵਰ ਹੈਗਾ, ਉਹਦੇ ਵਿੱਚੋਂ ਥੋੜ੍ਹਾ ਜਿਹਾ ਉਹਨੂੰ ਘੱਟ ਅਵੋਇਡ ਕਰਨ ਅਤੇ ਇੰਡੀਅਨ ਜਿਹੜੇ ਬ੍ਰਾਂਡਸ ਹੈਗੇ ਨੇ, ਜਿਹੜੇ ਮੇਡ ਇਨ ਇੰਡੀਆ ਬ੍ਰਾਂਡ ਨੇ, ਅਤੇ ਉਹਨਾਂ ਨੂੰ ਜ਼ਿਆਦਾ ਪ੍ਰਮੋਟ ਕੀਤਾ ਜਾਏ ਅਤੇ ਤਾਂ ਕਿ ਗੌਰਮੈਂਟ ਦਾ ਜਿਹੜਾ ਰੈਵਨਿਊ ਹੈ ਉਹ ਵੀ ਇੰਡੀਆ ਦੇ ਵਿੱਚ ਹੀ ਰਹੇ ਅਤੇ ਬਾਹਰ ਨਾ ਜਾਏ।
ਹੂੰ ਹੂੰ ਸਰ, ਇਹ ਸੀਸੀਟੀਵੀ ਰਾਹੀਂ ਬਲੈਕਮੇਲਿੰਗ ਵੀ ਕੀਤੀ ਜਾਂਦੀ ਹੈ, ਕਈ ਲੱਖਾਂ ਕਰੋੜੇ ਬੈਂਕਾਂ ਦੇ ਵਿੱਚ ਵੀ ਅਨਸੇਫ ਲੋਕ ਕਹਿੰਦੇ ਨੇ ਕਿ ਇੱਕ ਜਦੋਂ ਸੀਸੀਟੀਵੀ ਲੋਕ ਲ- ਬੰਦਾ ਲਵਾਉਂਦਾ ਇੱਕ ਸੇ ਸੇਫ ਫੀਲ ਕਰ ਲੈਂਦਾ, ਕਿ ਤੁਹਾਨੂੰ ਲੱਗਦਾ ਕਿ ਹੁਣ ਅਨਸੇ ਸੇਫ ਫੀਲ ਕਰ ਪਾਏਗਾ, ਅਨਸੇਫ ਫੀਲ ਕਰ ਪਾਏਗਾ?
ਦੇਖੋ ਜੀ, ਇਹ ਦੋਨੋਂ ਪੁਆਇੰਟ ਨੇ ਇਹਦੇ 'ਚ। ਸੇਫਟੀ ਵਾਸਤੇ ਤਾਂ ਲੋਕੀ ਲਵਾਉਂਦੇ ਨੇ, ਲੇਕਿਨ ਸਾਈਬਰ ਕ੍ਰਾਈਮ ਜਿਹੜਾ ਹੈਗਾ ਉਹ ਬੜੇ ਸ਼ਾਤਰ ਦਿਮਾਗ ਨੇ, ਉਹ ਇਹਦਾ ਮਿਸਯੂਜ਼ ਕਰਦੇ ਨੇ ਅਤੇ ਤੁਹਾਡਾ ਜਿਹੜਾ ਪਰਸਨਲ ਡਾਟਾ ਹੈਗਾ ਉਹਨੂੰ ਫਿਰ ਉਹ ਗਲਤ ਤਰੀਕੇ ਨਾਲ ਯੂਜ਼ ਕਰਕੇ ਤੁਹਾਨੂੰ ਉਹ ਠੱਗੀ ਚੋਰੀ ਦਾ ਸ਼ਿਕਾਰ ਬਣਾਉਂਦੇ ਆ।
ਹੂੰ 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 ਲੋਕਾਂ ਨੂੰ ਕੀ ਸੁਨੇਹਾ ਦੇਣਾ ਚਾਹੋਗੇ, ਜਿਹੜੀਆਂ ਕੰਪਨੀਆਂ ਚਾਈਨਾ ਦੇ ਚਾਈਨਾ ਦੀ ਕੰਪਨੀਆਂ ਨਾਲ ਜੁੜੀਆਂ ਹੋਈਆਂ ਨੇ, ਜਿਹੜੀਆਂ ਸਪਲਾਈਆਂ ਕਰਦੀਆਂ ਨੇ ਇੱਥੇ, ਤੇ ਉਹਨਾਂ ਲੋਕਾਂ ਨੂੰ ਕੀ ਸੁਨੇਹਾ ਦੇਣਾ ਚਾਹੋਗੇ ਜਿਹੜੇ ਹੁਣ ਕੈਮਰਾ ਲੱਗੇ ਹੋਏ ਨੇ, ਉਤਰਵਾ ਲੈਣ ਜਾਂ ਲੱਗੇ ਰਹਿਣ ਦੇਣ?
ਹਾਂ, ਦੇਖੋ ਜੀ, ਜਿਹੜੇ ਕੈਮਰੇ ਲੱਗੇ ਹੋਣ ਉਹ ਤਾਂ ਤੁਸੀਂ ਮਤਲਬ ਇਹ ਨਹੀਂ ਮੈਂ ਕਹਿ ਸਕਦਾ ਕਿ ਉਤਾਰ ਲੈਣ, ਲੇਕਿਨ
ਹੂੰ ਸ਼ਿਕਾਰ ਬਣ ਸਕਦੇ ਆ ਲੋਕ ਦੁਬਾਰਾ?
ਸ਼ਿਕਾਰ ਦੇਖੋ ਹੋ ਵੀ ਸਕਦੇ ਹੈ, ਲੇਕਿਨ ਜਿਵੇਂ ਘਰਾਂ ਦੇ ਵਿੱਚ ਹੈਗੇ ਆ, ਉਹ ਥੋੜ੍ਹੇ ਜਿਹੇ ਹਾਲਾਂ ਉਨੇ ਜ਼ਿਆਦਾ ਡੇਂਜਰਸ ਨਹੀਂ ਫੀਲ ਕਰ ਸਕਦੇ, ਲੇਕਿਨ ਜਿਵੇਂ ਸਰਕਾਰੀ ਅਦਾਰੇ ਨੇ, ਬਾਰਡਰ ਏਰੀਆ ਨੇ, ਆਰਮੀ ਦਾ ਏਰੀਆ, ਏਅਰ ਫੋਰਸ ਦਾ ਏਰੀਆ, ਉੱਥੇ ਤਾਂ ਸਰਕਾਰ ਨੇ ਸਿੱਧਾ ਹੀ ਕਹਿ ਤਾ ਹੈ ਕਿ ਬਈ ਇਹ ਕੈਮਰੇ ਜਿਹੜੇ ਸਰਕਾਰੀ ਲੱਗੇ ਹੋਏ ਨੇ, ਇਹਨਾਂ ਨੂੰ ਉਤਾਰ ਕੇ ਇੰਡੀਅਨ ਕੈਮਰੇ ਲਗਾਏ ਜਾਣ।
ਹੂੰ। ਸਰ, ਤੁਹਾਨੂੰ ਕਦੋਂ ਨੋਟੀਫਿਕੇਸ਼ਨ ਮਿਲੀ, ਇਹ ਕਦੋਂ ਜਾਣਕਾਰੀ ਮਿਲੀ ਤੁਹਾਨੂੰ?
ਇਹ ਦੇਖੋ ਜੀ, ਸਾਨੂੰ ਵੀ ਇਨਫੋਰਮੇਸ਼ਨ ਅਖਬਾਰਾਂ ਦੇ ਵਿੱਚੋਂ ਜਾਂ ਨਿਊਜ਼ ਦੇ ਰਾਹੀਂ ਜਾਂ ਇੰਟਰਨੈਟ ਦੇ ਥਰੂ ਹੀ ਸਾਨੂੰ ਵੀ ਪਤਾ ਲੱਗੀ ਹੈ ਕਿ ਸਰਕਾਰੀ ਜਿਹੜੇ ਨੋਟਿਸ ਆਏ ਨੇ, ਐਸ ਕਿਊ ਟੀ ਸੀ ਦਾ ਨੋਟਿਸ ਆਇਆ ਕਿ ਬਈ ਇਹ ਕੰਪਨੀਆਂ 'ਤੇ ਬੜਾ ਇੱਕ ਓਬਜੈਕਸ਼ਨੇਬਲ ਇੱਕ ਕੁਐਸਚਨ ਮਾਰਕ ਹੈ ਕਿ ਬਈ ਉਹਨਾਂ ਦਾ ਇੱਥੋਂ ਵਾਈਂਡ ਅਪ ਕਰਨਗੇ ਇੰਡੀਆ ਦੇ ਵਿੱਚੋਂ ਜਾਂ ਕਿੱਦਾਂ ਕੰਟੀਨਿਊ ਕਰਨਗੇ।
ਹੂੰ। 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 ਹੂੰ।
ਅਤੇ ਹਾਲਾਂ ਅਸੀਂ ਵੀ ਇਹਦੇ ਵਿੱਚ ਥੋੜ੍ਹਾ ਜਿਹਾ, ਕਿਉਂਕਿ ਅਸੀਂ ਕੰਪਨੀਆਂ ਨਾਲ ਵੀ ਗੱਲ ਕਰਕੇ ਦੇਖੀ ਹੈ, ਉਹਨਾਂ ਨੂੰ ਵੀ ਹਾਲਾਂ ਪੂਰਾ ਨਹੀਂ ਪਤਾ।
ਸਰ, ਕੀ ਨਾਮ ਹੈ ਤੁਹਾਡਾ?
ਗੌਰਵ ਕੁੰਦਰਾ ਜੀ ਮੇਰਾ ਨਾਮ।
ਜੀ ਸਰ, ਕਿਸ ਤਰ੍ਹਾਂ ਦੇਖਦੇ ਹੋ ਕਿ ਜਿਹੜਾ ਲਗਾਤਾਰ ਚਾਈਨਾ ਭਾਰਤ ਦੇ ਉੱਤੇ ਨਜ਼ਰ ਬਣਾਈ ਬੈਠਾ ਤੇ ਲਗਾਤਾਰ ਖਤਰਾ ਮੰਡਰਾ ਰਿਹਾ ਸੀਗਾ, ਪਰ ਭਾਰਤ ਸਰਕਾਰ ਦੇ ਵੱਲੋਂ ਕਦਮ ਸਖਤ ਐਕਸ਼ਨ ਚੱਕੇ ਗਏ ਨੇ ਤੇ ਹੁਣ ਜਿਹੜੇ ਚਾਈਨਾ ਸੀ ਸੀ ਟੀ ਵੀ ਨੇ ਉਹ ਬੈਨ ਕੀਤੇ ਗਏ ਨੇ।
ਅਸੀਂ ਇਹ
ਅ, ਲੱਗਦਾ ਨਹੀਂ ਕਿਤੇ ਨਾ ਕਿਤੇ ਇੱਕ ਹੋਰ ਟੈਕਨੋਲੋਜੀ ਸੀ ਸੀ ਟੀ ਵੀ ਵਿੱਚ ਹੁੰਦੀ ਹੈ ਕਿ ਫੇਸ ਡਿਟੈਕਸ਼ਨ, ਲੋਕੇਸ਼ਨ ਟਰੇਸ ਕੀਤੀ ਜਾਂਦੀ ਹੈ, ਉਸ ਦੇ ਤਹਿਤ ਕਿਸੇ ਅ, ਉਦਯੋਗਪਤੀ ਨੂੰ ਵੀ ਖਤਰਾ ਹੋ ਸਕਦਾ ਵਾ, ਕਿਸੇ ਪੋਲੀਟੀਸ਼ੀਅਨ ਨੂੰ ਵੀ ਖਤਰਾ ਹੋ ਸਕਦਾ।
ਹਾਂਜੀ ਹਾਂਜੀ ਸਰ, ਹਾਂਜੀ
ਕਿਸ ਤਰ੍ਹਾਂ ਦੇਖਦੇ ਹੋ ਇਸ ਚੀਜ਼ ਨੂੰ?
ਸਰ, ਪਹਿਲਾਂ ਤਾਂ ਪੰਜਾਬ ਲੁਧਿਆਣੇ ਵਾਲਿਆਂ ਨੂੰ ਸਮਝਣਾ ਚਾਹੀਦਾ, ਹਰ ਚਮਕਦੀ ਚੀਜ਼ ਸੋਨਾ ਨਹੀਂ ਹੁੰਦੀ।
ਹੂੰ।
ਸਿਰਫ ਵੱਡੇ ਬ੍ਰਾਂਡਾਂ ਨੂੰ ਆ ਕੇ ਲੋਕ ਸਾਡੇ ਤੋਂ ਡਿਮਾਂਡ ਕਰਦੇ ਆ ਬਹੁਤ ਜ਼ਿਆਦਾ, ਕਹਿੰਦੇ ਕਿ ਅਸੀਂ ਲਾਣਾ ਹੀ ਵੱਡਾ ਬ੍ਰਾਂਡ ਆ, ਲਾਣਾ ਹੀ ਵੱਡਾ ਬ੍ਰਾਂਡ ਆ।
ਹੂੰ।
ਹੁਣ ਵੱਡੇ ਬ੍ਰਾਂਡ ਤਾਂ ਜੀ ਚਾਈਨਾ ਦੇ ਨੇ ਜੀ।
ਹੂੰ।
ਲੋਕ ਸਮਝਦੇ ਨੇ ਕਿ ਇੰਡੀਅਨ ਬ੍ਰਾਂਡ ਲਾਉਣ ਨਾਲ ਉਹਨਾਂ ਦੀ ਪ੍ਰਾਈਵੇਸੀ ਕਿੰਨੀ ਬਚਦੀ ਹੈ।
ਹੂੰ।
ਇੱਕ ਫੋਕਲ ਪੁਆਇੰਟ ਦਾ ਫੈਕਟਰੀ ਦਾ ਮਾਲਕ ਜਾਂ ਇੱਕ ਸੁੰਦਰ ਨਗਰ ਦਾ ਫੈਕਟਰੀ ਦਾ ਮਾਲਕ, ਉਹਨੂੰ ਅੱਜ ਇਹ ਸਮਝ ਨਹੀਂ ਆ ਰਿਹਾ, ਜੋ ਵੀ ਉਹਦੀ ਫੈਕਟਰੀ ਦੇ ਵਿੱਚ ਪ੍ਰੋਡਕਸ਼ਨ ਹੋ ਰਹੀ ਹੈ, ਉਹਦਾ ਸਾਰਾ ਡਾਟਾ ਚਾਈਨਾ ਕੋਲ ਵੀ ਜਾ ਰਿਹਾ, ਉਹਦਾ ਕੋਈ ਕੰਪੀਟੀਟਰ ਹੈਕ ਕਰਕੇ ਉਹ ਵੀ ਉਹਦਾ ਸਾਰਾ ਡਾਟਾ ਐਕਸੈਸ ਕਰ ਸਕਦਾ।
ਹੂੰ। ਹੂੰ।
ਹਜੇ ਪੰਜਾਬ ਦੇ ਲੋਕਾਂ ਨੂੰ ਸੋਚ ਸਮਝ ਕੇ ਡਿਸੀਜਨ ਲੈਣਾ ਚਾਹੀਦਾ ਕਿ ਸਿਰਫ ਤੇ ਸਿਰਫ ਇੰਡੀਅਨ ਬ੍ਰਾਂਡਸ ਵੱਲ ਧਿਆਨ ਦੇਣ, ਹਰ ਹਰ ਜਗ੍ਹਾ ਇੱਕੋ ਹੀ ਬ੍ਰਾਂਡ ਦਾ ਨਾਂ ਡੰਕਾ ਵਜਾਉਣ।
ਹੂੰ।
ਸੋ ਮੇਰੀ ਇਹ ਰਿਕੁਐਸਟ ਹੈ।
ਹੂੰ। ਹੂੰ। ਸਰ, ਹੋਰ ਲੋਕਾਂ ਨੂੰ ਕੀ ਅਵੇਅਰ ਕਰਨਾ ਚਾਹੋਗੇ, ਕਿਉਂਕਿ ਅੱਜ ਤੁਹਾਡੀ ਮੀਟਿੰਗ ਬੈਠੀ ਸੀ, ਕਿ ਮੀਟਿੰਗ ਦੇ ਵਿੱਚ ਕੀ ਫੈਸਲਾ ਲਿੱਤਾ ਗਿਆ ਤੁਹਾਡਾ?
ਹਾਂਜੀ, ਅਸੀਂ ਮੀਟਿੰਗ 'ਚ ਫੈਸਲਾ ਲਿੱਤਾ ਕਿ ਲੋਕਾਂ ਨੂੰ ਅਵੇਅਰ ਕਰੀਏ ਜੀ ਕਿ ਹਰ ਵੇਲੇ ਵਿਦੇਸ਼ੀ ਵਿਦੇਸ਼ੀ ਚੀਜ਼ ਨੂੰ ਆਪਾਂ ਨਾ ਅਪਣਾਈਏ, ਕਿ ਤੁਸੀਂ ਇੱਕ ਘੇਰੇ ਦੇ ਵਿੱਚੋਂ ਤੁਹਾਡੀ ਫੈਕਟਰੀ ਕਿੰਨਾ ਮਾਲ ਆਇਆ, ਕਿੰਨਾ ਗਿਆ।
ਹੂੰ। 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 ਹੂੰ।
ਤੁਸੀਂ ਇਹ ਤਾਂ ਦੇਖ ਰਹੇ ਹੋ, ਬਹੁਤ ਕਲੈਰਿਟੀ ਵਾਲਾ ਤੁਹਾਨੂੰ ਕੈਮਰਾ ਮਿਲ ਗਿਆ, ਵੱਡਾ ਬ੍ਰਾਂਡ ਮਿਲ ਗਿਆ, ਪਰ ਤੁਹਾਡਾ ਸਾਰਾ ਡਾਟਾ ਉਹਨਾਂ ਦੇ ਕੋਲ ਜਾ ਰਿਹਾ। ਤੁਸੀਂ ਸੋਚਦੇ ਹੋ ਇੱਕ ਫੈਕਟਰੀ ਦਾ ਮਾਲਕ ਮੇਰਾ ਔਡਰ ਕਿੱਥੇ ਜਾ ਰਿਹਾ, ਮੇਰਾ ਡਾਟਾ ਕਿੱਥੇ ਜਾ ਰਿਹਾ, ਉਹ ਸਭ ਚਾਈਨਾ ਦੀਆਂ ਸਰਕਾਰਾਂ, ਚਾਈਨਾ ਦੀ ਕੰਪਨੀਆਂ ਤੁਹਾਡਾ ਡਾਟਾ ਖਾ ਰਹੀਆਂ ਨੇ।
ਹੂੰ।
ਸੋ ਸਾਡੀ ਅੱਜ ਐਸੋਸੀਏਸ਼ਨ ਨੇ ਸਾਡੀ ਜਾਂ ਕਹਿ ਲਓ ਇੱਕ ਸਭ ਨੇ ਟੀਮ ਬਣਾ ਕੇ ਇੱਕ ਆਪਾਂ ਰਿਕੁਐਸਟ ਕਰਨ ਦੀ ਲੋਕਾਂ ਨੂੰ ਕੀਤੀ ਕਿ ਪਲੀਜ਼ ਉਹਨਾਂ ਨੂੰ ਇੰਡੀਅਨ ਬ੍ਰਾਂਡਸ ਬਾਰੇ ਜਾਣਨ, ਸਮਝਣ ਅਤੇ ਉਹਨਾਂ ਨੂੰ ਅਪਣਾਉਣ।
ਹੂੰ।
Thank you.
ਭਾਰਤ ਕਿੰਨੀ ਟੈਕਨੋਲੋਜੀ ਲਿਆ ਰਿਹਾ? ਕਿਉਂਕਿ ਤੁਸੀਂ ਟੈਕ ਇਲੈਕਟ੍ਰੋਨਿਕਸ ਦੇ ਉਦਯੋਗਪਤੀ ਹੋ, ਠੀਕ ਹੈ ਜੀ, ਇਲੈਕਟ੍ਰੋਨਿਕ ਚੀਜ਼ ਹਰ ਇੱਕ ਤੁਹਾਡੇ ਕੋਲ ਆਣੀ ਆਣੀ ਹੈ, ਪੰਜਾਬ ਦੇ ਵਿੱਚ ਵਿਕਣੀ ਵਿਕਣੀ ਹੈ।
ਹਾਂਜੀ ਹਾਂਜੀ। ਜੀ ਜੀ ਜੀ।
ਲੁਧਿਆਣਾ ਇੱਕ ਹੱਬ ਹੈ, ਇੰਡਸਟਰੀ ਹੱਬ ਹੈ, ਠੀਕ ਹੈ ਜੀ, ਤੁਸੀਂ ਸਾਰੇ ਵਪਾਰੀ ਲੁਧਿਆਣਾ ਦੇ ਵਿੱਚ ਨੇ, ਠੀਕ ਹੈ ਜੀ, ਤੇ ਉਸ ਨੂੰ ਲੈ ਕੇ ਲੁਧਿਆਣਾ ਦੇ ਵਪਾਰੀ ਕੀ ਅੱਗੇ ਟੈਕਨੋਲੋਜੀਆਂ ਨਵੀਆਂ ਲਿਆ ਰਹੇ ਨੇ ਤਾਂ ਕਿ ਲੋਕ ਚਾਈਨਾ ਦੀ ਆਈਟਮ ਤੋਂ ਦੂਰ ਰਹਿਣ?
ਜੀ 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 ਜੀ। ਜੀ ਜੀ ਜੀ। ਜੀ। ਸਰ, ਟੈਕਨੋਲੋਜੀ ਤਾਂ ਬੜੇ ਸਾਲਾਂ ਤੋਂ ਲੁਧਿਆਣਾ ਦੇ ਵਪਾਰੀ ਲੈ ਕੇ ਆ ਰਹੇ ਨੇ, ਪਰ ਲੋਕੀ ਐਕਸੈਪਟ ਕਰਨ ਤਾਂ ਹੈ ਜੀ।
ਹੂੰ ਹੂੰ
ਬਸ ਆਪਣਾ ਘਰ ਦੀ ਮੁਰਗੀ ਦਾਲ ਬਰਾਬਰ ਵਾਲਾ ਸਿਸਟਮ ਹੈ ਜੀ।
ਹੂੰ
ਚਾਹੇ ਜਿੰਨਾ ਮਰਜ਼ੀ ਲੋਕਾਂ ਨੂੰ ਚੀਜ਼ ਲਿਆ ਕੇ ਦੇ ਦਈਏ, ਪਰ ਲੋਕ ਅਸਲ 'ਚ ਹੀ ਹਮੇਸ਼ਾ ਵਿਦੇਸ਼ੀ। ਅਮਰੀਕਾ ਨੇ ਵੀ ਬੈਨ ਕਰਤੇ ਜੀ ਦੋ ਤਿੰਨ ਵੱਡੇ ਬ੍ਰੈਂਡ।
ਹੂੰ
ਅਸੀਂ ਬ੍ਰੈਂਡਾਂ ਦੇ ਨਾਮ ਤਾਂ ਨਹੀਂ ਲੈ ਸਕਦੇ, ਪਰ ਲੋਕਾਂ ਨੂੰ ਚਾਹੀਦਾ ਕਿ ਗੂਗਲ ਸਰਚ ਜ਼ਰੂਰ ਕਰਨ ਕਿ ਕਿਹੜੇ ਕਿਹੜੇ ਬ੍ਰੈਂਡਸ ਬੰਦ ਹੋ ਰਹੇ, ਤਾਂ ਕਿ ਉਹਨਾਂ ਤੋਂ ਬਚ ਕੇ ਰਿਹਾ ਜਾਵੇ।
ਹੂੰ ਹੂੰ ਠੀਕ ਹੈ ਜੀ।
Thank you.
ਮੈਂ ਸਾਰੇ ਆਪਣੇ ਵੀਰਾਂ ਨੂੰ, ਜਿਹੜੇ ਮੇਰੇ ਐਸੋਸੀਏਸ਼ਨ ਦੇ ਮੈਂਬਰਸ ਨੇ, ਜਿਹੜੇ ਇੱਥੇ ਬਿਜ਼ਨਸ ਕਰਦੇ ਨੇ ਸੀਸੀਟੀਵੀ ਕੈਮਰੇ ਦਾ, ਉਹਨਾਂ ਰਾਹੀਂ ਮੈਂ ਇੱਕ ਪੂਰੇ ਦੇਸ਼ ਨੂੰ ਇੱਕ ਸੁਨੇਹਾ ਭੇਜਣਾ ਚਾਹੁੰਦਾ, ਜੋ ਸਾਡੇ ਪ੍ਰਧਾਨ ਮੰਤਰੀ ਜੀ ਦਾ ਇਨੀਸ਼ੀਏਟਿਵ ਲਿੱਤਾ ਸਾਈਬਰ ਸਿਕਿਉਰਿਟੀ ਨੂੰ ਲੈ ਕੇ, ਸੀਸੀਟੀਵੀ ਨੂੰ ਲੈ ਕੇ ਔਰ ਚਾਈਨੀਜ਼ ਆਈਟਮਾਂ ਨੂੰ ਲੈ ਕੇ, ਕਿ ਉਹ ਘੱਟੋ ਘੱਟ ਉਹਦਾ ਪ੍ਰਯੋਗ ਕਰਨ ਔਰ ਕੋਸ਼ਿਸ਼ ਕਰਨ ਜਿੰਨੇ ਆਪਣੇ ਇੰਡੀਅਨ ਬ੍ਰਾਂਡ ਨੂੰ ਬੜਾਵਾ ਦੇ ਸਕਣ ਉਹ ਦੇਣ, ਆਪਣੀ ਸੁਰੱਖਿਆ ਲਈ, ਆਪਣੇ ਬੱਚਿਆਂ ਦੀ ਸੁਰੱਖਿਆ ਲਈ ਔਰ ਆਪਣੇ ਦੇਸ਼ ਦੀ ਸੁਰੱਖਿਆ ਲਈ। ਧੰਨਵਾਦ।